ਵੀ ਇਹਨਾਂ ਅੱਤਵਾਦ
ਸਾਡੀ ਸੋਚ ਕਿੱਥੇ ਖੜੀ ਹੈ? ਇਹ ਸਮਾਜ ਦੇ ਵਿੱਚ ਅਸੀਂ ਹੈਗੇ ਹੈ, ਜਿਹਾਦੀ, ਰੋਹਿੰਗਿਆ, ਇਹ ਸਾਰੇ ਇੱਥੇ ਫਿਰਦੇ ਹੈਗੇ ਆ, ਕੋਈ ਧਿਆਨ ਹੀ ਨਹੀਂ ਹੈਗਾ। ਅਸੀਂ ਕਿਰਾਏ ਤੇ ਦੁਕਾਨਾਂ ਦੇ ਦਿੰਦੇ ਹਾਂ ਬਿਨਾਂ ਆਇਡੈਂਟੀ ਚੈੱਕ ਕੀਤੇ, ਕੋਈ ਬੰਗਲਾਦੇਸ਼ੀ ਹੈਗਾ ਕਿ ਨਹੀਂ ਹੈਗਾ। ਸਾਡੇ ਘਰਾਂ ਤੱਕ ਪਹੁੰਚ ਗਏ, ਚੰਦ ਪੈਸੇ ਮਾੜੇ ਜਿਹੇ ਜ਼ਿਆਦਾ ਮਿਲ ਜਾਣ, ਅਸੀਂ ਕਿਰਾਏ ਤੇ ਦੇ ਦਿੰਦੇ ਹਾਂ। ਤਾਂ ਸਾਨੂੰ ਆਪ ਨੂੰ ਵੀ ਸਜਗ ਹੋਣਾ ਪੈਣਾ। ਸਰਕਾਰਾਂ ਵੀ ਤਾਂ ਹੀ ਸਜਗ ਹੋਣਗੀਆਂ ਜੇ ਆਪਾਂ ਸਜਗ ਹੋਵਾਂਗੇ। ਆਪਾਂ ਨੂੰ ਪਤਾ ਹੀ ਹੈ ਕੰਮ ਸਾਰਾ ਵੋਟ ਬੈਂਕ।
ਦੇ ਨਾਲ ਅਤਿਆਚਾਰ, ਪਾਕਿਸਤਾਨ ਮੁਰਦਾਬਾਦ, ਪਾਕਿਸਤਾਨ ਮੁਰਦਾਬਾਦ, ਪਾਕਿਸਤਾਨ ਹਾਏ ਹਾਏ।
ਮਾਤਾ ਕੀ ਜੈ, ਭਾਰਤ ਮਾਤਾ ਕੀ ਜੈ, ਵੰਦੇ ਮਾਤਰਮ, ਵੰਦੇ ਮਾਤਰਮ। ਪਾਕਿਸਤਾਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪਾਕਿਸਤਾਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਆਤੰਕਵਾਦ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਆਤੰਕਵਾਦ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਹੁਣ ਜਗੇਸ਼ ਜੀ ਬੋਲਣਗੇ।
ਭਾਰਤ ਮਾਤਾ ਕੀ
ਪਹਿਲਗਾਮ ਦੇ ਵਿੱਚ ਅੱਤਵਾਦੀ ਹਮਲੇ ਨੇ ਸਾਰੇ ਇੰਡੀਆ ਨੂੰ ਝੰਜੋੜ ਕੇ ਰੱਖਤਾ ਹੈ। ਇਸ ਤੋਂ ਬਾਅਦ ਬਾਹਰਲੇ ਮੁਲਕਾਂ ਦੇ ਵਿੱਚ ਵੀ ਜੋ ਪੰਜਾਬੀ ਤੇ ਹਿੰਦੂ ਹਨ ਤੇ ਫੋਰਨ ਦੇ ਲੋਕ ਵੀ ਹਨ, ਉਹ ਵੀ ਇਸ ਗੱਲ ਨੂੰ ਬਹੁਤ ਹੀ ਸੋਚ ਰਹੇ ਹਨ ਮੰਦਭਾਗੀ ਘਟਨਾ ਨੂੰ ਲੈ ਕੇ। ਇਸੇ ਲੜੀ ਨੂੰ ਮੱਦੇਨਜ਼ਰ ਰੱਖਦੇ ਹੋਏ ਧੂਰੀ ਸ਼ਹਿਰ ਦੇ ਵਿੱਚ ਵੀ ਅੱਜ ਵੱਖ-ਵੱਖ ਜਥੇਬੰਦੀਆਂ ਵੱਲੋਂ ਪਾਕਿਸਤਾਨ ਦਾ ਪੁਤਲਾ ਫੂਕਿਆ ਜਾ ਰਿਹਾ ਹੈ। ਅੱਜ ਸਾਡੇ ਨਾਲ ਜੁੜੇ ਹਨ ਧੂਰੀ ਸ਼ਹਿਰ ਤੋਂ ਬੀਜੇਪੀ ਦੇ ਆਗੂ ਰਣਦੀਪ ਦਿਓਲ ਜੀ, ਉਹਨਾਂ ਨਾਲ ਗੱਲ ਕਰਦੇ ਹਾਂ, ਉਹ ਕੀ ਕਹਿੰਦੇ ਹਨ। ACP INDIA DHURI ਨਾਲ ਬਣੇ ਰਹੋ। ਹਾਂਜੀ ਰਣਦੀਪ ਦਿਓਲ ਜੀ, ਕੀ ਕਹਿੰਦੇ ਹੋ ਤੁਸੀਂ, ਅੱਜ ਪਾਕਿਸਤਾਨ ਦਾ ਪੁਤਲਾ ਫੂਕ ਰਹੇ ਹੋ ਧੂਰੀ ਸ਼ਹਿਰ ਵਿੱਚ?
ਮੈਂ ਕਹਿੰਦਾ ਪਾਕਿਸਤਾਨ ਨੂੰ ਫੂਕ ਦੇਣਾ ਚਾਹੀਦਾ ਜੀ, ਇਹੋ ਜਿਹਾ ਜਿਹੜਾ ਇਹਨਾਂ ਨੇ ਕੀਤਾ ਕੰਮ, ਜਿਹੜੀ ਘਟੀਆ ਹਰਕਤ ਕੀਤੀ ਗਈ ਹੈ। ਤਾਂ ਜੇ ਅਗਰ ਪਾਕਿਸਤਾਨ ਦੇ ਜਿਹੜੇ ਸਾਰੇ ਆਗੂ ਨੇ, ਜਿਨ੍ਹਾਂ ਦੇ ਜਿਹੜੇ ਦੇ ਬੰਦੇ ਨੇ, ਜਿਹੜੀਆਂ ਸਰਕਾਰਾਂ ਦੇ ਵਿੱਚ ਬੈਠੇ ਹੈ, ਜਿਹੜੀਆਂ ਇਹ ਗੰਦੀ ਕਰਤੂਤ ਕੀਤੀ ਗਈ ਹੈ, ਸਾਡੀਆਂ ਭੈਣਾਂ ਦੇ ਸੁਹਾਗ ਉਜਾੜ ਦਿੱਤੇ ਗਏ ਹਨ, ਜਿਨ੍ਹਾਂ ਦੇ ਹਲੇ ਚੂੜੇ ਵੀ ਨਹੀਂ ਉਤਰੇ, ਜਿਨ੍ਹਾਂ ਦੇ ਹੱਥਾਂ ਤੋਂ ਮਹਿੰਦੀਆਂ ਵੀ ਨਹੀਂ ਉਤਰੀਆਂ, ਉਹਨਾਂ ਦੇ ਸਾਹਮਣੇ ਗੋਲੀਆਂ ਮਾਰ ਦਿੱਤੀਆਂ।
ਪਾਕਿਸਤਾਨ ਹਾਏ ਹਾਏ,
ਯਾਨੀ ਕਿ ਤੁਹਾਡੇ ਕਹਿਣ ਦਾ ਮਤਲਬ ਕਿ ਹਜੇ ਉਹਨਾਂ ਦੇ ਜਿਹੜੇ ਵਿਆਹ ਦੀਆਂ ਰਸਮਾਂ ਵੀ ਨਹੀਂ ਪੂਰੀਆਂ ਹੋਈਆਂ, ਉਹਨਾਂ ਦੇ ਸੁਹਾਗ ਉਜਾੜੇ ਗਏ। ਯਾਨੀ ਕਿ
ਕਈਆਂ ਦੇ ਘਰੇ ਜਾਗਰਣ ਰੱਖੇ ਹੋਏ ਸੀ, ਕਈਆਂ ਦੇ ਘਰੇ ਹਲੇ ਰਸਮਾਂ ਪੂਰੀਆਂ ਹੋਣੀਆਂ ਸੀਗੀਆਂ, ਉਹਨਾਂ ਦੇ ਸੁਹਾਗ ਉਜਾੜ ਦਿੱਤੇ ਕਿ ਕੀਰਨੇ ਪੈ ਰਹੇ ਨੇ, ਸੱਥਰ ਵਿਛ ਗਏ। ਕਿਤੇ ਨਾ ਕਿਤੇ ਜਿਹੜਾ ਪਾਕਿਸਤਾਨ ਦੀ ਹਰਕਤ ਹੈ, ਇਹਦਾ ਮੂੰਹ ਤੋੜ ਜਵਾਬ ਮਿਲਣਾ ਚਾਹੀਦਾ।
ਠੀਕ ਹੈ ਜੀ, ਇਹ ਸੀ ਇਹਨਾਂ ਦੇ ਵਿਚਾਰ। ਹੁਣ ਆਪਾਂ ACP ਇੰਡੀਆ ਤੋਂ ਮੇਰੇ ਸਹਿਯੋਗੀ ਨਰੇਸ਼ ਖੱਤਰੀ ਦੇ ਨਾਲ ਧੂਰੀ ਦੀ ਰਿਪੋਰਟ।
ਹੋਣਾ ਵੀ ਧਰਮ ਪੁੱਛ ਕੇ ਕਿਸੇ ਤੇ ਗੋਲੀ ਮਾਰ ਦਿੱਤੀ ਜਾਵੇ, ਤੇ ਕਿਹਾ ਕੀ ਗਿਆ ਵੀ ਅਸੀਂ ਤੁਹਾਡਾ ਸੁਹਾਗ ਉਜਾੜਤਾ ਤੇ ਜਾ ਕੇ ਤੁਸੀਂ ਆਪਦੀ ਸਰਕਾਰ ਨੂੰ ਦੱਸ ਦਿਓ, ਆਪਦੇ ਦੇਸ਼ ਵਾਸੀਆਂ ਨੂੰ ਦੱਸ ਦਿਓ, ਹਿੰਦੂਆਂ ਨੂੰ ਦੱਸ ਦਿਓ, ਤੇ ਵੰਗਾਰਿਆ ਗਿਆ ਦੇਸ਼ ਨੂੰ। ਤੇ ਇਹਦਾ ਸਖਤ ਸਜ਼ਾ ਮਿਲਣੀ ਚਾਹੀਦੀ ਹੈ, ਇਹੋ ਜਿਹੀ ਸਜ਼ਾ ਮਿਲਣੀ ਚਾਹੀਦੀ ਹੈ ਵੀ ਰੂਹਾਂ ਕੰਬ ਜਾਣ ਇਹੋ ਜਿਹੀਆਂ ਲੋਕਾਂ ਦੀਆਂ, ਰੂਹ ਕੰਬ ਜੇ ਪਾਕਿਸਤਾਨ ਦੀ, ਕਿ ਅਸੀਂ ਇਹੋ ਜਿਹੀ ਹਰਕਤ ਕਰਨ ਤੋਂ ਪਹਿਲਾਂ ਲੱਖਾਂ ਵਾਰ ਸੋਚੀਏ। ਇਹੋ ਜਿਹੀ ਹਰਕਤ ਹੋਈ ਹੈ, ਇਸ ਕਰਕੇ ਅਸੀਂ ਰੋਸ ਪ੍ਰਦਰਸ਼ਨ ਕਰ ਰਹੇ ਹਾਂ। ਜਗ੍ਹਾ ਜਗ੍ਹਾ ਤੇ ਲੋਕਾਂ ਦੇ ਹਿਰਦੇ ਵਲੂੰਧਰੇ ਗਏ ਨੇ, ਦੇਖੇ ਨਹੀਂ ਜਾਂਦੀਆਂ ਉਹ ਭੈਣਾਂ ਜਿਨ੍ਹਾਂ ਦੇ ਛੇ ਛੇ ਦਿਨ ਪਹਿਲਾਂ ਵਿਆਹ ਹੋਏ ਸੀ, ਜਿਹੜਿਆਂ ਦੇ ਸੁਹਾਗ ਛੇ ਦਿਨਾਂ ਬਾਅਦ ਹਾਲੇ ਚੂੜਾ ਪਾਇਆ ਹੋਇਆ, ਹਾਲੇ ਮਹਿੰਦੀਆਂ ਹੱਥਾਂ ਦੇ ਉੱਤੇ ਲੱਗੀਆਂ ਹੋਈਆਂ ਨੇ, ਤੇ ਉਹ ਕੀਰਨੇ ਪਾ ਰਹੀਆਂ ਨੇ। ਕੀ ਦਿਖਾਉਣਾ ਚਾਹੁੰਦੇ ਆ ਉਹ? ਕਿਹੜੀ ਇਨਸਾਨੀਅਤ ਪੇਸ਼ ਕਰਨਾ ਚਾਹੁੰਦੇ ਆ? ਕਿਹੜਾ ਜਿਹਾਦ ਪੇਸ਼ ਕਰਨਾ ਚਾਹੁੰਦੇ ਆ? ਅੱਜ ਲੋਕਾਂ ਦੇ ਸਾਹਮਣੇ ਜਿੱਥੇ ਇਹ ਅੱਤਵਾਦ ਦਾ ਚਿਹਰਾ ਨੰਗਾ ਹੋਇਆ, ਉੱਥੇ ਇਹ ਵੀ ਨੰਗਾ ਹੋ ਗਿਆ ਜੰਮੂ ਕਸ਼ਮੀਰ ਦੇ ਲੋਕਾਂ ਦੇ ਸਾਹਮਣੇ ਵੀ ਇਹ ਤੁਹਾਡੇ ਦੁਸ਼ਮਣ ਨੇ, ਇਹ ਤੁਹਾਡੇ ਮਿੱਤਰ ਨਹੀਂ ਹੈਗੇ। ਅੱਜ ਜੰਮੂ ਕਸ਼ਮੀਰ ਦੇ ਵਿੱਚ ਵੀ ਜਗ੍ਹਾ ਜਗ੍ਹਾ ਤੇ ਧਰਨਾ ਪ੍ਰਦਰਸ਼ਨ ਹੋ ਰਿਹਾ। ਇਹ ਲੋਕ ਜਿਹੜੀ ਇਹੋ ਜਿਹੀ ਗੰਦੀ ਮੈਂਟੈਲਿਟੀ ਰੱਖਦੇ ਆ, ਜਿਨ੍ਹਾਂ ਦੇ ਰਗ ਰਗ ਦੇ ਵਿੱਚ ਇਹ ਵਸਿਆ ਹੋਇਆ ਵੀ ਅਸੀਂ ਕਤਲੇਆਮ ਕਰਨਾ ਹੈ, ਅਸੀਂ ਗੁਨਾਹ ਕਰਨੇ ਨੇ, ਅਸੀਂ ਤੜਫਾ ਤੜਫਾ ਕੇ ਲੋਕਾਂ ਨੂੰ ਮਾਰਨਾ ਹੈ, ਇਹਨਾਂ ਦੇ ਖਿਲਾਫ ਆਵਾਜ਼ ਅੱਜ ਬੁਲੰਦ ਹੋਈ ਹੈ। ਸਰਕਾਰ ਵੀ ਬੜੇ ਸਖਤ ਤਰੀਕੇ ਨਾਲ ਪਹਿਲਾਂ ਵੀ ਐਕਸ਼ਨ ਲਏ ਨੇ ਤੇ ਹੁਣ ਵੀ ਸਰਕਾਰ ਪੂਰੇ ਸਖਤ ਤਰੀਕੇ ਨਾਲ ਐਕਸ਼ਨ ਲੈਣ ਤੇ ਲੱਗੀ ਹੋਈ ਹੈ। ਕੱਲ੍ਹ ਰਾਤ ਉਹਨਾਂ ਦਾ ਸਭ ਤੋਂ ਵੱਡਾ ਉਹਨਾਂ ਤੇ ਅਟੈਕ ਕੀਤਾ ਗਿਆ, ਉਹਨਾਂ ਦਾ ਪਾਣੀ ਬੰਦ ਕੀਤਾ ਗਿਆ। ਅੱਜ ਸਰਕਾਰ ਉੱਥੋਂ ਵਾਲੀ, ਪਾਕਿਸਤਾਨ ਵਾਲੀ ਨੇ ਸਾਰਿਆਂ ਦੀ ਮੀਟਿੰਗ ਬੁਲਾ ਲਈ ਤੇ ਰੋ ਰਹੇ ਨੇ ਕਿ ਚੌਵੀ ਕਰੋੜ ਲੋਕ ਸਾਡੇ ਪਿਆਸੇ ਮਰ ਜਾਣਗੇ, ਸਤਾਰਾਂ ਲੱਖ ਏਕੜ ਜ਼ਮੀਨ ਸਾਡੀ ਬੰਜਰ ਹੋ ਜੂਗੀ। ਤੇ ਇਹ ਤੋਂ ਉੱਤੋਂ ਦੀ ਵੀ ਅੱਜ ਪ੍ਰਧਾਨ ਮੰਤਰੀ ਜੀ ਨੇ ਚੇਤਾਵਨੀ ਦਿੱਤੀ ਹੈ, ਇਹ ਨਿਰਦੇਸ਼ ਦਿੱਤੇ ਨੇ ਫੌਜ ਨੂੰ ਵੀ, ਸਾਰੇ ਜਿਹੜੇ ਡਿਪਾਰਟਮੈਂਟ ਨੇ ਵੀ ਬਹੁਤ ਸਖਤ ਕਾਰਵਾਈ ਪਾਕਿਸਤਾਨ ਦੇ ਖਿਲਾਫ ਤੇ ਜਿਹੜੀ ਇਹ ਘਿਨਾਉਣੀ ਹਰਕਤ ਕੀਤੀ ਹੈ, ਇਹਨਾਂ ਨੂੰ ਇਹੋ ਜਿਹੀ ਸਜ਼ਾ ਦਿੱਤੀ ਜਾਵੇ, ਅੱਗੇ ਤੋਂ ਇਹਨਾਂ ਦੀਆਂ ਪੀੜ੍ਹੀਆਂ ਵੀ ਨਾ ਸੋਚਣ ਇਹੋ ਜਿਹੀ ਹਰਕਤ ਕਰਨ।
ਜ਼ਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਹਿੰਦੁਸਤਾਨ ਜ਼ਿੰਦਾਬਾਦ, ਜਿੰਦਾਬਾਦ।
ਪਾਕਿਸਤਾਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਹਿੰਦੁਸਤਾਨ ਜ਼ਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਹਿੰਦੁਸਤਾਨ ਜ਼ਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਭਾਰਤ ਮਾਤਾ ਕੀ ਜੈ, ਭਾਰਤ ਮਾਤਾ ਕੀ ਜੈ, ਭਾਰਤ ਮਾਤਾ ਕੀ ਜੈ, ਭਾਰਤ ਮਾਤਾ ਕੀ ਜੈ। ਵੰਦੇ ਮਾਤਰਮ, ਵੰਦੇ ਮਾਤਰਮ, ਵੰਦੇ ਮਾਤਰਮ। ਬੋਲ ਜੈਕਾਰਾ ਵੀਰ ਬਜਰੰਗੇ, ਬੋਲ ਜੈਕਾਰਾ ਵੀਰ ਬਜਰੰਗੇ।
ਹਿੰਦੂ ਏਕਤਾ ਜਿੰਦਾਬਾਦ, ਜਿੰਦਾਬਾਦ। ਹਿੰਦੂ ਏਕਤਾ ਜਿੰਦਾਬਾਦ।
ਪਾਕਿਸਤਾਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਾਇਰ ਪਾਕਿਸਤਾਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਾਇਰ ਪਾਕਿਸਤਾਨ ਮੁਰਦਾਬਾਦ, ਮੁਰਦਾਬਾਦ। ਔਰਤਾਂ ਔਰ ਬੱਚਿਆਂ ਦੇ ਨਿਹੱਥਿਆਂ ਤੇ ਫਾਇਰ ਕਰਨ ਵਾਲਾ ਪਾਕਿਸਤਾਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਾਇਰ ਪਾਕਿਸਤਾਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਾਇਰ ਪਾਕਿਸਤਾਨ ਮੁਰਦਾਬਾਦ, ਮੁਰਦਾਬਾਦ। ਕਾਇਰ ਪਾਕਿਸਤਾਨ ਮੁਰਦਾਬਾਦ, ਕਾਇਰ ਪਾਕਿਸਤਾਨ ਮੁਰਦਾਬਾਦ। ਫਿਰ ਉਹਨਾਂ ਨੂੰ ਕਾਇਰੇ ਕਹਾਂਗੇ ਜਿਹੜਾ ਇੱਕ ਨਿਹੱਥਿਆਂ ਤੇ ਫਾਇਰ ਕਰਦਾ। ਉੱਥੇ ਫੌਜ ਬੈਠੀ ਹੈ, ਇੱਕ ਨਿਹੱਥਿਆਂ ਤੇ ਆ ਕੇ ਗੋਲੀ ਚਲਾਣਾ ਇਹ ਕੋਈ ਨਾ ਮ- ਆਪਾਂ ਕਹਾਂਗੇ ਦਲੇਰੀ ਨਹੀਂ ਹੈਗੀ, ਇਹ ਨਾ ਮਰਦਾਂ ਦੇ ਕੰਮ ਨੇ। ਇਹ ਨਾ ਮਰਦ ਪਾਕਿਸਤਾਨ ਮੁਰਦਾਬਾਦ,
ਕਾਤਲਾਂ ਨੂੰ ਫਾਹੇ ਲਾਓ,
ਨਾਮਰਦ ਪਾਕਿਸਤਾਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਨਾਮਰਦ ਪਾਕਿਸਤਾਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਾਇਰ ਪਾਕਿਸਤਾਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਾਇਰ ਪਾਕਿਸਤਾਨ ਮੁਰਦਾਬਾਦ, ਕਾਇਰ ਪਾਕਿਸਤਾਨ ਮੁਰਦਾਬਾਦ। ਪੂਰੇ ਦੇਸ਼ ਦੇ ਜਿਹੜੇ ਸਾਡੇ ਪ੍ਰਧਾਨ ਮੰਤਰੀ, ਉਹਨਾਂ ਨੂੰ ਇਹੀ ਅਪੀਲ ਕਰਾਂਗੇ ਜਿੰਨੇ ਆਪਾਂ ਖੜੇ ਆ ਵੀ ਇੱਟ ਦਾ ਜਵਾਬ ਪੱਥਰ ਨਾਲ ਦੇਵੇ। ਤੇ ਇੱਥੇ ਜਿੰਨੇ ਆਪਣੇ ਅਠਾਈ ਮੌਤਾਂ ਉਹਨਾਂ ਦੇ, ਮੈਂ ਕਹਿੰਦਾ ਘੱਟੋ ਘੱਟ ਅਠਾਈ ਸ਼ਹਿਰ ਖਤਮ ਹੋਣੇ ਚਾਹੀਦੇ ਨੇ, ਤਾਂ ਕਿ ਉਹਨਾਂ ਨੂੰ ਅਹਿਸਾਸ ਹੋਵੇ ਹਿੰਦੁਸਤਾਨ ਕੀ ਹੈ ਤੇ ਪਾਕਿਸਤਾਨ ਕੀ ਹੈ। ਜੇ ਆਪਾਂ ਕਿਸੇ ਨਿਹੱਥਿਆਂ ਤੇ ਫਾਇਰ ਕਰਦੇ ਆ, ਇਹੋ ਜਿਹਾ ਕੁਝ ਕਰਦੇ ਆ, ਆਪਾਂ ਨੂੰ ਪਤਾ ਉਹ ਅਮਰੀਕਾ ਵਾਲੇ ਸਾਰਾ ਕੁਝ ਹਿਲਾ ਦਿੰਦੇ ਨੇ। ਅਸੀਂ ਭਾਰਤ ਸਰਕਾਰ ਨੂੰ ਅਪੀਲ ਕਰਦੇ ਆ ਵੀ ਭਾ- ਪਾਕਿਸਤਾਨ ਨੂੰ ਅੱਧੇ ਨੂੰ ਖਤਮ ਕਰ ਦਿਓ, ਜਦੋਂ ਪਾ- ਸਾਰਾ ਭਾਰਤ ਤੁਹਾਡੇ ਨਾਲ ਹੈ। ਕਾਇਰ ਪਾਕਿਸਤਾਨ ਮੁਰਦਾਬਾਦ, ਕਾਇਰ ਪਾਕਿਸਤਾਨ ਮੁਰਦਾਬਾਦ। ਜਿੰਨੇ ਵੀ ਧਰਮ ਨੇ ਜੀ, ਕੋਈ ਵੀ ਧਰਮ ਇਹ ਨਹੀਂ ਸਿਖਾਉਂਦਾ, ਚਾਹੇ ਗੁਰੂ ਗ੍ਰੰਥ ਸਾਹਿਬ ਹੈ, ਚਾਹੇ ਕੁਰਾਨ ਹੈ, ਉਹ ਭਾਈਚਾਰਾ ਤੇ ਇਨਸਾਨੀਅਤ ਨੂੰ ਮੁੱਖ ਰੱਖਦਾ। ਪਰ ਜਿਹੜੇ ਬੰਦੇ ਆਏ ਸੀ, ਤੇ ਮੈਨੂੰ ਨਹੀਂ ਲੱਗਦਾ ਵੀ ਕਿਸੇ ਮੁਸਲਿਮ ਧਰਮ 'ਚ ਜਾਂ ਕਿਸੇ ਵੀ ਧਰਮ ਨਾਲ ਸੰਬੰਧ ਰੱਖਦੇ ਹੋਵੋਗੇ, ਕਿਉਂ ਇਹੋ ਜਿਹੇ ਬੰਦੇ ਕਾਇਰ ਹੁੰਦੇ ਨੇ ਜਿਹੜੇ ਪਿੱਠ ਤੇ ਆ ਕੇ ਫਾਇਰ ਕਰਦੇ ਨੇ। ਇਹ ਨਾ ਕਿਸੇ ਧਰਮ ਨਾਲ ਜੁੜੇ, ਨਾ ਕਿਸੇ ਜਾਤ ਨਾਲ ਜੁੜੇ ਨੇ। ਇਹੋ ਜਿਹੇ ਲੋਕ ਕਾਇਰ ਹੁੰਦੇ ਨੇ ਜਿਹੜਾ ਦੇਸ਼ ਦਾ ਤੇ ਹਰ ਇੱਕ ਸਟੇਟ ਦਾ ਮਾਹੌਲ ਖਰਾਬ ਕਰਦੇ ਨੇ। ਕਿਉਂ ਕੋਈ ਵੀ ਧਰਮ ਦਾ ਗ੍ਰੰਥ ਇਹ ਨਹੀਂ ਕਹਿੰਦਾ ਵੀ ਆਪਾਂ ਇਨਸਾਨੀਅਤ ਨੂੰ ਥਾਰ-ਥਾਰ ਕਰੀਏ, ਨਿਹੱਥਿਆਂ ਤੇ ਗੋਲੀਆਂ ਚਲਾਈਏ। ਜੇ ਉਹ ਬੰਦਿਆਂ ਨੇ ਮਾਂ ਦਾ ਦੁੱਧ ਪੀਤਾ ਹੋਇਆ ਸੀ ਤਾਂ ਜਾ ਕੇ ਉੱਥੇ ਫੌਜ ਸੀ, ਉਹਨਾਂ ਨਾਲ ਪੰਗਾ ਲੈਂਦੇ, ਉੱਥੇ ਪਤਾ ਚੱਲ ਜਾਂਦਾ ਕਿ ਕਿਹੜੇ ਭਾਅ ਵਿਕਦੀ ਹੈ। ਤੇ ਜਿਹੜੇ ਕਾਇਰ ਲੋਕ ਹੁੰਦੇ ਨੇ, ਪਹਿਲਾਂ ਵੀ ਪਾਕਿਸਤਾਨ ਕਾਇਰ ਸੀ, ਅੱਜ ਵੀ ਕਾਇਰ ਹੈ। ਕਾਇਰ ਪਾਕਿਸਤਾਨ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਕਾਇਰ ਪਾਕਿਸਤਾਨ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਕਾਇਰ ਪਾਕਿਸਤਾਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਦੇ ਵਿੱਚ ਜਿਹੜੇ ਛੱਬੀ ਨਿਰਦੋਸ਼ ਹਿੰਦੂ ਮਾਰੇ ਗਏ ਹੈ, ਜਿਹੜੇ ਉੱਥੇ ਘੁੰਮਣ ਫਿਰਨ ਗਏ ਸੀਗੇ, ਉਹਦੇ ਰੋਸ ਸਰੂਪ ਅੱਜ ਦਾ ਰੋਸ ਪ੍ਰਦਰਸ਼ਨ ਹੋ ਰਿਹਾ।